ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦਸ ਲਾਈਨਾਂ ਲੈ ਕੇ ਆਏ ਆ ਮੇਰੇ ਮਾਤਾ ਜੀ ਬਾਰੇ। ਮੇਰੇ ਮਾਤਾ ਜੀ ਦਾ ਨਾਮ ਡੈਸ਼ ਹੈ। ਇੱਥੇ ਡੈਸ਼ ਦੇ ਵਿੱਚ ਤੁਸੀਂ ਆਪਣੇ ਮਾਤਾ ਜੀ ਦਾ ਨਾਮ ਭਰ ਸਕਦੇ ਹੋ। ਉਹਨਾਂ ਦੀ ਉਮਰ ਡੈਸ਼ ਹੈ। ਇੱਥੇ ਡੈਸ਼ ਦੇ ਵਿੱਚ ਤੁਸੀਂ ਉਹਨਾਂ ਦੀ ਉਮਰ ਭਰ ਸਕਦੇ ਹੋ, ਜਿੰਨੀ ਵੀ ਹੈ, ਤੀਹ ਸਾਲ ਹੈ, ਚਾਲੀ ਸਾਲ ਹੈ। ਉਹ ਸਵੇਰੇ ਸਭ ਤੋਂ ਪਹਿਲਾਂ ਉੱਠਦੇ ਹਨ। ਉਹ ਸਾਡੇ ਸਭ ਲਈ ਖਾਣਾ ਬਣਾਉਂਦੇ ਹਨ। ਉਹ ਮੇਰੀ ਪੜ੍ਹਾਈ ਵਿੱਚ ਵੀ ਮਦਦ ਕਰਦੇ ਹਨ। ਉਹ ਸਾਦਾ ਜੀਵਨ ਜਿਉਂਦੇ ਹਨ। ਉਹ ਬਹੁਤ ਮਿਹਨਤੀ ਤੇ ਦਿਆਲੂ ਹਨ। ਉਹ ਮੇਰੇ ਜੀਵਨ ਦੇ ਪਹਿਲੇ ਤੇ ਸਰਵੋਤਮ ਅਧਿਆਪਕ ਹਨ। ਮੈਂ ਆਪਣੇ ਮਾਤਾ ਜੀ ਨੂੰ ਬਹੁਤ ਪਿਆਰ ਕਰਦਾ ਜਾਂ ਕਰਦੀ ਹਾਂ। ਰੱਬ ਉਹਨਾਂ ਦੀ ਉਮਰ ਲੰਬੀ ਕਰੇ। ਇਹ ਹਨ ਮਾਤਾ ਜੀ ਬਾਰੇ ਦਸ ਲਾਈਨਾਂ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ। ਧੰਨਵਾਦ।